ਮੇਰੇ ਨਾਲ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੀ ਟ੍ਰਿਪਲ ਐਸ ਬੀ ਵੱਲੋਂ ਜਿਹੜਾ ਇਸ਼ਤਿਹਾਰ ਨੰਬਰ ਚਾਰ ਦੋ ਹਜ਼ਾਰ ਪੱਚੀ ਜਾਰੀ ਕੀਤਾ ਗਿਆ ਸੀ, ਉਹਦਾ ਜਿਹੜਾ ਡਿਟੇਲ ਐਡਵਰਟਾਈਜ਼ਮੈਂਟ ਹੈ, ਉਹਨਾਂ ਵੱਲੋਂ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਰੱਖਿਆ ਸੇਵਾਵਾਂ ਭਲਾਈ ਵਿਭਾਗ ਵੱਲੋਂ ਸੀਨੀਅਰ ਸਹਾਇਕ ਦੀਆਂ ਸੱਤ, ਗਰੁੱਪ ਸੀ ਚ ਕਲਰਕ ਦੀਆਂ ਅਠਾਰਾਂ, ਸੈਨਿਕ ਭਲਾਈ ਪ੍ਰਬੰਧਕ ਦੀਆਂ ਬਵੰਜਾ ਤੇ ਡਰਾਈਵਰ ਦੀਆਂ ਨੌਂ ਅਸਾਮੀਆਂ ਲਈ ਜਿਹੜਾ ਬੋਰਡ ਵੱਲੋਂ ਹੈਗਾ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ। ਅੱਜ ਆਪਾਂ ਜਿਹੜਾ ਹੈਗਾ ਇਸ ਐਡਵਰਟਾਈਜ਼ਮੈਂਟ ਨੂੰ ਡਿਟੇਲ 'ਚ ਦੇਖਾਂਗੇ, ਕਿਸ ਅਸਾਮੀ ਲਈ ਕੈਟਾਗਰੀ ਵਾਈਜ਼ ਅਸਾਮੀਆਂ ਦੀ ਗਿਣਤੀ ਕੀ ਹੈਗੀ, ਕੀ ਯੋਗਤਾ ਹੈ, ਕੀ ਸਿਲੈਕਸ਼ਨ ਪ੍ਰੋਸੀਜਰ ਰਹੂਗਾ। ਕਾਫੀ ਪੋਸਟਾਂ ਜਿਹੜੀਆਂ ਵਧੀਆ ਹੈਗੀਆਂ ਇਹਦੇ ਵਿੱਚ, ਕੁਝ ਸਾਬਕਾ ਫੌਜੀਆਂ ਲਈ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਜਿਹੜੀਆਂ ਅਸਾਮੀਆਂ ਆਈਆਂ, ਜੋ ਉਹਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੈ। ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਆਪਾਂ ਡਿਟੇਲ ਵਾਈਜ਼ ਜਿਹੜਾ ਹੈਗਾ ਸਾਰੀ ਇਹ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂਗੇ ਅਸਾਮੀ ਜਿਹੜੀ ਹੈਗੀ ਹੈ ਸੀਨੀਅਰ ਸਹਾਇਕ ਦੀਆਂ ਸੱਤ ਅਸਾਮੀਆਂ, ਇਹ ਗਰੁੱਪ ਬੀ ਚ ਆਉਂਦੀਆਂ ਹੈਗੀਆਂ। ਡਿਪਾਰਟਮੈਂਟ ਇਹ ਸਾਰੀਆਂ ਅਸਾਮੀਆਂ ਦਾ ਜਿਹੜਾ ਹੈਗਾ ਰੱਖਿਆ ਸੇਵਾਵਾਂ ਭਲਾਈ ਵਿਭਾਗ ਰਹੂਗਾ। ਸੀਨੀਅਰ ਸਹਾਇਕ ਦੀਆਂ ਜਿਹੜੀਆਂ ਹੈਗੀਆਂ ਐਕਸ ਸਰਵਿਸਮੈਨ ਜਨਰਲ ਦੀਆਂ ਜਿਹੜੀਆਂ ਕੁੱਲ ਵੈਕੈਂਸੀਆਂ ਉਹ ਪੰਜ ਹੈਗੀਆਂ, ਜਿਹਦੇ ਵਿੱਚੋਂ ਦੋ ਜਿਹੜੀਆਂ ਹੈਗੀਆਂ ਔਰਤਾਂ ਲਈ ਰਾਖਵੀਆਂ। ਐਕਸ ਸਰਵਿਸਮੈਨ ਐਸਸੀ ਜਿਹੜੇ ਐਮ ਐਂਡ ਬੀ ਹੈ ਉਹਦੀ ਇੱਕ ਹੈ, ਤੇ ਜਿਹੜੇ ex serviceman S C R and O ਹੈ ਉਹਦੀ ਵੀ ਇੱਕ ਹੈ। ਇਸ ਇਵੇਂ ਇਹ ਕੁੱਲ ਜਿਹੜੀਆਂ ਸੀਨੀਅਰ ਅਸਿਸਟੈਂਟ ਦੀਆਂ ਸੱਤ ਅਸਾਮੀਆਂ, ਜਿਨ੍ਹਾਂ ਵਿੱਚੋਂ ਤਿੰਨ ਹੈ ਜਿਹੜੀਆਂ ਉਹ ਔਰਤਾਂ ਲਈ ਰਾਖਵੀਆਂ। ਅੱਗੇ ਆਪਾਂ ਗੱਲ ਕਰਾਂਗੇ ਕਲਰਕ ਦੀਆਂ ਜਿਹੜੀਆਂ ਹੈਗੀਆਂ ਅਠਾਰਾਂ ਅਸਾਮੀਆਂ ਹੈਗੀਆਂ। ਇਹਦੇ ਵਿੱਚ ਜਿਹੜੀਆਂ ਹੈਗੀਆਂ ਐਕਸ ਸਰਵਿਸਮੈਨ ਜਨਰਲ ਦੀਆਂ ਦੋ ਹੈ, ex serviceman S C M and B ਦੀਆਂ ਚਾਰ ਹੈ, ਜਿਹੜੀਆਂ ਐਸ ਸੀ ਆਰ ਐਂਡ ਓ ਦੀਆਂ ਹੈਗੀਆਂ ਉਹ ਤਿੰਨ ਹੈ, ਐਕਸ ਸਰਵਿਸਮੈਨ ਬੀ ਸੀ ਦੀਆਂ ਦੋ ਹੈ, sports S C M and B ਦੀ ਇੱਕ ਆ ਗਈ, ਫਿਜ਼ੀਕਲ ਹੈਂਡੀਕੈਪਟ ਦੀ ਤੇ ਜਿਹੜੇ ਹੈਗੇ ਆ ਵਿਜ਼ੂਅਲੀ ਇੰਪੇਅਰਡ ਆ ਗਏ ਤੇ ਹੀਅਰਿੰਗ ਇੰਪੇਅਰਡ, ਇਹਨਾਂ ਦੀ ਵੀ ਜਿਹੜੀ ਇੱਕ ਇੱਕ ਹੈ, ਤੇ ਇਕਨੋਮਿਕਲ ਜਿਹੜੇ ਵੀਕਰ ਸੈਕਸ਼ਨ ਹੈ ਇਹਨਾਂ ਦੀਆਂ ਕੁੱਲ ਚਾਰ ਹੈ। ਕਲਰਕ ਦੀਆਂ ਕੁੱਲ ਅਠਾਰਾਂ ਅਸਾਮੀਆਂ ਦੇ ਵਿੱਚੋਂ ਜਿਹੜੀਆਂ ਨੌ ਅਸਾਮੀਆਂ ਉਹ ਜਿਹੜੀਆਂ ਹੈਗੀਆਂ ਲੜਕੀਆਂ ਲਈ ਰਿਜ਼ਰਵ ਆ। ਅੱਗੇ ਆ ਗਿਆ ਜੀ ਸੈਨਿਕ ਭਲਾਈ ਪ੍ਰਬੰਧਕ, ਜਿਹਨੂੰ ਸੈਨਿਕ ਵੈਲਫੇਅਰ ਆਰਗੇਨਾਈਜ਼ਰ ਵੀ ਕਹਿ ਦਿੰਦੇ ਆ, ਇਹਦੀਆਂ ਬਵੰਜਾ ਅਸਾਮੀਆਂ ਹੈਗੀਆਂ। ਇਹ ਜਿਹੜੀ ਅਸਾਮੀ ਹੈ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਗਰੁੱਪ ਸੀ ਦੇ ਵਿੱਚ ਆਉਂਦੀ ਹੈ। ਤੇ ਅੱਗੇ ਆਪਾਂ ਇਹਦੀ ਬੇਸਿਕ ਪੇ ਵੀ ਦੇਖਾਂਗੇ। ਇਹਦੀ ਜਿਹੜੀ ਬੇਸਿਕ ਪੇ ਹੈ ਨਾ ਉਹ ਕਲਰਕ ਦੇ ਨਾਲੋਂ ਜ਼ਿਆਦਾ ਹੈਗੀ। ਕਲਰਕ ਦੀ ਸ਼ਾਇਦ ਵੀਹ ਦੋ ਸੌ ਜਾਂ ਉੱਨੀ ਦੇ ਨੇੜੇ ਹੈ, ਇਹਦੀ ਪੱਚੀ ਹਜ਼ਾਰ ਕੁਛ ਆ। ਇਹਦੀਆਂ ਜੇ ਆਪਾਂ ਗੱਲ ਕਰੀਏ ਕੁੱਲ ਬਵੰਜਾ ਅਸਾਮੀਆਂ ਹੈਗੀਆਂ, ਇਹਦੇ ਵਿੱਚ ਜਿਹੜੀਆਂ ਜਨਰਲ ਦੀਆਂ ਬਾਈ ਆ ਗਈਆਂ, S C M and B ਦੀਆਂ ਸੱਤ ਆ ਗਈਆਂ, ਆਰ ਐਂਡ ਓ ਦੀਆਂ ਜਿਹੜੇ ਐਕਸ ਸਰਵਿਸਮੈਨ ਆ ਉਹਦੀਆਂ ਵੀ ਸੱਤ ਆ ਗਈਆਂ, ਐਕਸ ਸਰਵਿਸਮੈਨ ਬੀ ਸੀ ਦੀਆਂ ਛੇ ਆ ਗਈਆਂ, sports S C M and B ਦੀ ਇੱਕ ਆ ਗਈ, ਫਿਜ਼ੀਕਲ ਹੈਂਡੀਕੈਪਟ ਜਿਹੜੇ ਵਿਜ਼ੂਅਲੀ ਇੰਪੇਅਰਡ ਆ ਉਹਦੀ ਵੀ ਇੱਕ ਹੈ, ਤੇ ਜਿਹੜੇ ਹੀਅਰਿੰਗ ਇੰਪੇਅਰਡ ਹੈ ਉਹਦੀ ਵੀ ਇੱਕ ਹੈ, ਤੇ ਇੱਕ ਜਿਹੜੀ ਹੈਗੀ ਫਰੀਡਮ ਫਾਈਟਰ ਦੀ ਹੈ। ਇਕਨੋਮਿਕਲ ਵੀਕਰ ਸੈਕਸ਼ਨ ਦੀਆਂ ਜਿਹੜੀਆਂ ਛੇ ਆ। ਇਸ ਤਰ੍ਹਾਂ ਇਹ ਜਿਹੜੀਆਂ ਕੁੱਲ ਬਵੰਜਾ ਅਸਾਮੀਆਂ। ਅੱਗੇ ਡਰਾਈਵਰ ਦੀਆਂ ਜਿਹੜੀਆਂ ਨੌ ਅਸਾਮੀਆਂ, ਇਹ ਵੀ ਗਰੁੱਪ ਸੀ ਚ ਆਉਂਦੀਆਂ। ਇਹਦੇ 'ਚ ਜਿਹੜੀਆਂ ਜਨਰਲ ਦੀਆਂ ਚਾਰ ਹੈਗੀਆਂ ਤੇ ਬਾਕੀ ਜਿਹੜੇ ਸਾਰੇ Ex serviceman S C M and B ਆ ਗਏ, S C R and O, ex serviceman B C, physical handicapped ਆ ਗਏ, ਇਕਨੋਮਿਕਲ ਵੀਕਰ ਸੈਕਸ਼ਨ ਆ ਗਏ, ਇਹਨਾਂ ਦੀ ਇੱਕ ਇੱਕ ਅਤੇ ਕੁੱਲ ਨੌ ਅਸਾਮੀ ਹੈਗੀ ਆ। ਇੱਥੇ ਮੈਂ ਸਾਰੇ ਕੈਂਡੀਡੇਟਸ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਦੋਂ ਤੁਸੀਂ ਕੋਈ ਵੀ ਜਿਹੜਾ ਐਪਲੀਕੇਸ਼ਨ ਫਾਰਮ ਜਦੋਂ ਤੁਸੀਂ ਅਪਲਾਈ ਕਰਨਾ ਹੈ, ਤਾਂ ਜਦੋਂ ਤੁਸੀਂ ਆਪਣੀ ਕੈਟਾਗਰੀ ਦੇਖਣੀ ਹੈ, ਉਸ ਦੇ ਅਨੁਸਾਰ ਜਿਹੜਾ ਹੈਗਾ ਆਪਣੀ ਜਿਹੜੀ ਸ਼੍ਰੇਣੀ ਕੋਡ ਹੈ ਸਿਲੈਕਟ ਕਰਨਾ, ਉਹ ਪੂਰੇ ਧਿਆਨ ਨਾਲ ਕਰਨਾ, ਕਿਉਂਕਿ ਜਿਹੜਾ ਤੁਸੀਂ ਇੱਕ ਵਾਰ ਅਪਲਾਈ ਕਰਨ ਵੇਲੇ ਸਿਲੈਕਟ ਕਰ ਲਈ ਕੈਟਾਗਰੀ, ਤੁਸੀਂ ਉਹਨੂੰ ਅੱਗੇ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਹੈਗਾ ਚੇਂਜ ਨਹੀਂ ਕਰ ਸਕਦੇ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਅਸਾਮੀਆਂ ਲਈ ਵਿੱਦਿਅਕ ਯੋਗਤਾ ਬਾਰੇ। ਜੇ ਆਪਾਂ ਸਭ ਤੋਂ ਪਹਿਲਾਂ ਸੀਨੀਅਰ ਸਹਾਇਕ ਦੀ ਗੱਲ ਕਰੀਏ, ਤਾਂ ਇਹਦੀ ਵਿੱਦਿਅਕ ਯੋਗਤਾ ਸਭ ਤੋਂ ਜਿਹੜੀ ਇਹਨਾਂ ਨੇ ਪਹਿਲੀ ਸ਼ਰਤ ਰੱਖੀ ਹੈ ਵੀ ਜਿਹੜਾ ਕੋਈ ਵੀ ਅਪਲਾਈ ਕਰ ਰਿਹਾ ਜੋ ਵੀ, ਉਹ ਐਕਸ ਸਰਵਿਸਮੈਨ ਹੋਣਾ ਚਾਹੀਦਾ। ਉਹ ਸਿਰਫ ਐਕਸ ਸਰਵਿਸਮੈਨ ਹੀ ਅਪਲਾਈ ਕਰ ਸਕਦੇ ਹੈ ਤੇ ਉਹਨਾਂ ਕੋਲ ਜਿਹੜੀ ਹੈਗੀ ਹੈ ਸੀਨੀਅਰ ਅਸਿਸਟੈਂਟ ਦੀ ਜਿਹੜੀ ਵੀ ਯੋਗਤਾ ਚਾਹੀਦੀ ਹੈ, ਜਿਵੇਂ ਗ੍ਰੈਜੂਏਟ ਹੋਣਾ ਚਾਹੀਦਾ, ਤਾਂ ਉਹਦੀ ਉਹ ਗ੍ਰੈਜੂਏਸ਼ਨ ਵੀ ਜਿਹੜੀ ਪੂਰੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਦਸਵੀਂ ਪੱਧਰ ਤੇ ਜਿਹੜਾ ਹੈਗਾ ਉਹਨਾਂ ਕੋਲ ਪੰਜਾਬੀ ਜਿਹੜੀ ਹੈਗੀ ਹੈ ਉਹਨਾਂ ਨੇ ਪਾਸ ਕੀਤੀ ਹੋਣੀ ਜ਼ਰੂਰੀ ਹੈ। ਇਹ ਆਪਾਂ ਗੱਲ ਕਰਾਂਗੇ ਕਲਰਕ ਦੀ। ਕਲਰਕ ਦਾ ਵੀ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਕਿਸੇ ਵੀ ਰੈਕਗਨਾਈਜ਼ਡ ਯੂਨੀਵਰਸਿਟੀ ਤੋਂ ਜਿਹੜਾ ਗ੍ਰੈਜੂਏਟ ਹੋਣਾ ਚਾਹੀਦਾ, ਜਾਂ ਅੱਗੇ ਲਿਖਿਆ ਗਿਆ Indian Army Special Certificate of Education and should be an ex junior commissioned officer, ਜਾਂ ਜਿਹੜਾ non commissioned officer of army, ਜਾਂ ਇਹਦੇ ਕੋਈ ਬਰਾਬਰ ਦੇ ਰੈਂਕ ਦਾ ਨੇਵੀ ਤੇ ਏਅਰ ਫੋਰਸ ਦਾ ਹੋਵੇ, ਉਹ ਅਪਲਾਈ ਕਰ ਸਕਦੇ ਆ। ਇਹਨਾਂ ਦਾ ਵੀ ਜਿਹੜਾ ਹੈਗਾ ਹੈਗਾ ਇਨ Punjab civil service rule ਦੇ ਅਕੋਰਡਿੰਗ ਜਿਹੜਾ ਹੈਗਾ ਦਸਵੀਂ ਪੱਧਰ ਤੇ ਜਿਹੜਾ ਪੰਜਾਬੀ ਵਿਸ਼ਾ ਹੈਗਾ ਉਹ ਪਾਸ ਕੀਤਾ ਹੋਣਾ ਜ਼ਰੂਰੀ ਹੈ। ਤੀਜੇ ਨੰਬਰ ਤੇ ਆ ਗਏ ਜੀ ਸੈਨਿਕ ਭਲਾਈ ਪ੍ਰਬੰਧਕ। ਇਹਨਾਂ ਦੇ ਇਹਨਾਂ ਨੇ ਲਿਖਿਆ should be ਮੈਟ੍ਰਿਕੂਲੇਟ, ਦਸਵੀਂ ਮੰਗੀ ਹੈ ਇਹਦੇ ਵਿੱਚ ਇਹਨਾਂ ਨੇ, ਤੇ ਅੱਗੇ ਜਾਂ ਇਹਨਾਂ ਨੇ ਕਿਹਾ Indian Army Special Certificate of Education ਤੇ should be an ex junior commissioned officer or army or equivalent rank in Navy and Air Force। ਇਹਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਨੇ ਅੱਗੇ ਲਿਖਿਆ ਹੈਗਾ ਵੀ ਜਿਹੜੀ ਹੈਗੀ ਹੈ ਦਸਵੀਂ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬੀ ਵਿਸ਼ਾ ਪਾਸ ਕੀਤਾ ਹੋਣਾ ਜ਼ਰੂਰੀ ਹੈ। ਅੱਗੇ ਆ ਗਿਆ ਜੀ ਡਰਾਈਵਰ। ਡਰਾਈਵਰ ਦੇ ਵਿੱਚ ਵੀ ਇਹਨਾਂ ਨੇ ਜਿਹੜੀ ਪਹਿਲੀ ਸ਼ਰਤ ਹੈ, ਜਿਵੇਂ ਸੀਨੀਅਰ ਅਸਿਸਟੈਂਟ ਦੇ ਵਿੱਚ ਸੀਗੀ ਵੀ ਜਿਹੜਾ ਸਿਰਫ ਐਕਸ ਸਰਵਿਸਮੈਨ ਹੀ ਅਪਲਾਈ ਕਰ ਸਕਦਾ, should be an ex serviceman, ਇਹਦੇ ਵਿੱਚ ਜਿਹੜੀ ਹੈਗੀ ਆ ਅੱਠਵੀਂ ਮੰਗੀ ਗਈ ਹੈ, ਜਾਂ ਇਹਦੇ ਬਰਾਬਰ ਦਾ ਜਾਂ ਇੱਕ ਆਰਮੀ ਐਜੂਕੇਸ਼ਨਲ ਜਿਹੜਾ ਸਰਟੀਫਿਕੇਟ ਹੋਵੇ ਤੇ ਉਹਦੇ ਕੋਲ ਲਾਈਟ ਮੋਟਰ ਵਹੀਕਲ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਨੇ ਇਹਦੇ ਵਿੱਚ ਯੋਗਤਾ ਅੱਠਵੀਂ ਹੈ, ਤਾਂ ਜਿਹੜਾ ਪੰਜਾਬੀ ਦਾ ਵਿਸ਼ਾ ਉਹ ਅੱਠਵੀਂ ਦੇ ਵਿੱਚ ਪਾਸ ਕੀਤਾ ਹੋਣਾ ਜ਼ਰੂਰੀ ਹੈ।
ਤੇ ਇੱਥੇ ਇਹ ਵੀ ਨੋਟ ਦਿੱਤਾ ਗਿਆ ਵੀ ਜਿਹੜੀ ਵਿੱਦਿਅਕ ਯੋਗਤਾ, ਤਕਨੀਕੀ ਯੋਗਤਾ ਜਿਹੜਾ ਉਹਦਾ ਸਰਟੀਫਿਕੇਟ ਹੈ ਜਿਹੜਾ ਅਪਲਾਈ ਕਰਨ ਦੀ ਅੰਤਿਮ ਮਿਤੀ ਤੋਂ ਪਹਿਲਾਂ ਦਾ ਜਾਰੀ ਹੋਇਆ ਹੋਣਾ ਜ਼ਰੂਰੀ ਹੈ। ਆਪਾਂ ਵੀਡੀਓ ਦੇ ਐਂਡ ਤੇ ਦੇਖਾਂਗੇ, ਜਿਹੜੀ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਆ, ਉਸ ਤੋਂ ਪਹਿਲਾਂ ਪਹਿਲਾਂ ਦਾ ਜਿਹੜਾ ਹੈਗਾ ਸਰਟੀਫਿਕੇਟ ਅਪਲਾਈ ਮਤਲਬ ਤੁਹਾਡਾ ਆ ਗਿਆ ਹੋਵੇ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਅਸਾਮੀਆਂ ਦੀ ਜਿਹੜੀ ਹੈਗੀ ਹੈ ਤਨਖਾਹ ਸਕੇਲ ਤੇ ਭੱਤਿਆਂ ਬਾਰੇ। ਸਭ ਤੋਂ ਪਹਿਲਾਂ ਆਪਾਂ ਸੀਨੀਅਰ ਸਹਾਇਕ ਦੀ ਗੱਲ ਕਰਾਂਗੇ। ਇਹਦੀ ਜਿਹੜੀ ਬੇਸਿਕ ਤਨਖਾਹ ਹੈਗੀ, ਉਹ ਪੈਂਤੀ ਚਾਰ ਸੌ ਹੋਊਗੀ। ਇਹਦੇ 'ਚ ਇਹੀ ਹੁੰਦਾ, ਪਹਿਲਾਂ ਬੇਸਿਕ ਮਿਲਦੀ ਹੈ ਪ੍ਰੋਬੇਸ਼ਨ ਦੇ ਦੌਰਾਨ ਤੇ ਫਿਰ ਜਿਹੜਾ ਹੈਗਾ ਭੱਤੇ ਵਗੈਰਾ ਮਿਲਾ ਕੇ ਜਿਹੜੀ ਇਹ ਤਨਖਾਹ ਹੈਗੀ ਆ, ਮਤਲਬ ਇਹ ਸੱਠ ਪੈਂਹਠ ਹਜ਼ਾਰ ਦੇ ਨੇੜੇ ਚਲੀ ਜਾਂਦੀ ਆ। ਅੱਗੇ ਕਲਰਕ ਆ ਗਿਆ, ਉਹਦੀ ਜਿਹੜੀ ਬੇਸਿਕ ਹੈਗੀ ਉਹ ਉੱਨੀ ਨੌ ਸੌ ਹੋਊਗੀ, ਪ੍ਰੋਬੇਸ਼ਨ ਤੋਂ ਬਾਅਦ ਭੱਤੇ ਹੋਣਗੇ। ਸੈਨਿਕ ਭਲਾਈ ਪ੍ਰਬੰਧਕ ਦੀ ਜਿਹੜੀ ਬੇਸਿਕ ਹੈ, ਉਹ ਪੱਚੀ ਪੰਜ ਸੌ ਹੋਊਗੀ ਤੇ ਜਿਹੜੀ ਡਰਾਈਵਰ ਦੀ ਹੈ, ਉਹਦੀ ਇੱਕੀ ਸੱਤ ਸੌ ਹੋਊਗੀ। ਇਸ ਦੇ ਵਿੱਚ ਇਹਨਾਂ ਨੇ ਇੱਕ ਨੋਟ ਬਕਾਇਦਾ ਦਿੱਤਾ ਵੀ ਜਿਹੜਾ ਕਲਰਕ ਹੋ ਗਿਆ, ਸੈਨਿਕ ਭਲਾਈ ਪ੍ਰਬੰਧਕ ਤੇ ਡਰਾਈਵਰ ਦੀਆਂ ਅਸਾਮੀਆਂ ਜਿਹੜੀਆਂ, ਜਿਹੜਾ ਹੈਗਾ ਪੰਜਾਬੀ ਭਾਸ਼ਾ ਦਾ ਕੁਆਲੀਫਾਈਂਗ ਨੇਚਰ ਦੀ ਪ੍ਰੀਖਿਆ ਹੋਊਗੀ ਜਿਹੜੀ, ਉਹਦੇ 'ਚੋਂ ਪੰਜਾਹ ਪਰਸੈਂਟ ਨੰਬਰ ਲੈਣੇ ਜਿਹੜੇ ਹੈਗੇ ਆ ਜ਼ਰੂਰੀ ਹੋਣਗੇ। ਉਮਰ ਸੀਮਾ ਦੀ ਗੱਲ ਕਰੀਏ ਤਾਂ ਜਿਹੜੇ ਇਹਨਾਂ ਅਸਾਮੀਆਂ ਲਈ ਉਮਰ ਸੀਮਾ ਜਿਹੜਾ ਹੈਗਾ Recruitment of Ex Serviceman Rules ਉੱਨੀ ਸੌ ਬਿਆਸੀ ਮੁਤਾਬਕ ਜਿਹੜਾ ਹੈਗਾ ਪੰਜਾਬ ਦੇ ਵਸਨੀਕ ਸਾਬਕਾ ਫੌਜੀਆਂ ਦੇ ਕੇਸ 'ਚ ਉਹਨਾਂ ਦੀ ਜਿਹੜੀ ਉੱਪਰਲੀ ਸੀਮਾ ਹੈ, ਉਹ 'ਚ ਜਿਹੜਾ ਹੈਗਾ ਫੌਜ 'ਚ ਜਿਹੜੀ ਉਹਨਾਂ ਨੇ 'ਚ ਕੀਤੀ ਸੇਵਾ ਦਾ ਸਮਾਂ ਉਹਨਾਂ ਦੀ ਉਮਰ ਤੋਂ ਘਟਾਉਣ ਤੋਂ ਬਾਅਦ ਬਾਕੀ ਬਚੀ ਉਮਰ ਹੈ ਜਿਹੜੀ, ਉਹ ਮਤਲਬ ਉੱਪਰਲੀ ਸੀਮਾ ਤੋਂ ਤਿੰਨ ਸਾਲ ਤੋਂ ਵੱਧ ਨਹੀਂ ਹੋਵੇਗੀ। ਇਲਾਵਾ ਜਿਹੜਾ ਪੰਜਾਬ ਦੇ ਵਸਨੀਕ ਹੈ ਜਿਹੜੇ ਅੰਗਹੀਨਾਂ ਦੀ ਉੱਪਰਲੀ ਸੀਮਾ ਜਿਹੜੀ, ਉਹ 'ਚ ਦਸ ਸਾਲ ਦੀ ਛੋਟ ਦਿੱਤੀ ਗਈ ਹੈ ਤੇ ਇਸ ਕਰਕੇ ਜਿਹੜਾ ਹੈਗਾ ਸੰਤਾਲੀ ਸਾਲ ਦੀ ਉਮਰ ਤੱਕ ਉਹ ਅਪਲਾਈ ਕਰ ਸਕਦੇ ਆ। ਲਈ ਜੇ ਆਪਾਂ ਫੀਸ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਆਮ ਵਰਗ ਜਿਵੇਂ ਆ ਗਿਆ, ਗਰੁੱਪ ਬੀ ਲਈ ਗੱਲ ਕਰੀਏ ਤਾਂ ਜਿਹੜੇ ਆਮ ਵਰਗ ਦੇ ਜਨਰਲ ਆ ਗਏ, ਸੁਤੰਤਰਤਾ ਸੰਗਰਾਮੀ ਆ ਗਏ ਜਾਂ ਖਿਡਾਰੀ ਆ ਗਏ, ਉਹਨਾਂ ਦੀ ਜਿਹੜੀ ਪੰਦਰਾਂ ਸੌ ਰੁਪਏ ਮੀ ਹੋਊਗੀ ਫੀਸ। ਜਿਹੜੇ S C, M and B ਤੇ ਆਰ ਐਂਡ ਓ ਆ ਗਏ ਜਾਂ ਬੀ ਸੀ ਆ ਗਏ, ਉਹਨਾਂ ਦੀ ਸਾਢੇ ਸੱਤ ਸੌ ਰੁਪਏ ਹੈ ਤੇ ਇਕਨੋਮਿਕਲ ਵੀਕਰ ਸੈਕਸ਼ਨ ਆ ਗਏ, ਸਾਬਕਾ ਫੌਜੀ ਆ ਗਏ ਜਾਂ ਹੈਂਡੀਕੈਪਟ ਆ ਗਏ, ਉਹਨਾਂ ਦੀ ਪੰਜ ਸੌ ਹੋਊਗੀ। ਜੇ ਗਰੁੱਪ ਸੀ ਲਈ ਗੱਲ ਕਰੀਏ ਤਾਂ ਜਿਹੜੇ ਆਮ ਵਰਗ ਜਨਰਲ ਆ ਗਏ, ਸੁਤੰਤਰਤਾ ਸੰਗਰਾਮੀ, ਖਿਡਾਰੀ, ਇਹਨਾਂ ਦੀ ਹਜ਼ਾਰ ਰੁਪਏ ਹੈ। S C, M and B, R and O ਜਾਂ B C, economical weaker section ਆ ਗਏ, ਇਹਨਾਂ ਦੀ ਢਾਈ ਸੌ, ਸਾਬਕਾ ਫੌਜੀਆਂ ਦੀ ਦੋ ਸੌ ਰੁਪਏ ਤੇ ਜਿਹੜੇ ਹੈਂਡੀਕੈਪਟ ਆ ਉਹਨਾਂ ਦੀ ਪੰਜ ਸੌ ਰੁਪਇਆ ਹੋਵੇਗੀ। ਆਪਾਂ ਸਿਲੈਕਸ਼ਨ ਦੀ ਗੱਲ ਕਰੀਏ ਤਾਂ ਜਿਹੜੀ ਸਿਲੈਕਸ਼ਨ ਹੈ ਇਹ ਸੀਨੀਅਰ ਅਸਿਸਟੈਂਟ ਤੇ ਕਲਰਕ, ਇਹਨਾਂ ਦਾ ਜਿਹੜਾ ਹੈਗਾ ਆਬਜੈਕਟਿਵ ਟਾਈਪ ਜਿਹੜਾ ਹੈਗਾ, ਆਪਾਂ ਜਿਹਨੂੰ ਐਮ ਸੀ ਕਿਊ ਕਹਿ ਦਿੰਦੇ, ਉਹ ਲਿਖਤੀ ਜਿਹੜਾ ਪੇਪਰ ਹੋਊਗਾ। ਪੇਪਰ ਤੋਂ ਬਾਅਦ ਜਿਹੜਾ ਹੈਗਾ ਗਾ ਟਾਈਪ ਟੈਸਟ ਲਿਆ ਜਾਊਗਾ ਪੰਜਾਬੀ ਤੇ ਇੰਗਲਿਸ਼ ਦਾ। ਜਿਹੜਾ ਪੰਜਾਬੀ ਦਾ ਉਹ ਰਾਵੀ ਫੌਂਟ ਦੇ ਵਿੱਚ ਹੋਊਗਾ ਟੈਸਟ ਤੇ ਇਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਊਗਾ। ਜਿਨ੍ਹਾਂ ਦੀ ਟਾਈਪਿੰਗ ਪਾਸ ਹੋਊਗੀ ਤਾਂ ਉਹਨਾਂ ਦੀ ਜਿਹੜੀ ਮੈਰਿਟ ਹੈ ਉਹ ਪੇਪਰ ਦੇ ਵਿੱਚੋਂ ਲਏ ਗਏ ਨੰਬਰਾਂ ਦੇ ਆਧਾਰ ਤੇ ਬਣਨੀ ਹੈ। ਅੱਗੇ ਜਿਹੜੀ ਆਪਾਂ ਗੱਲ ਕਰਾਂਗੇ ਸੈਨਿਕ ਭਲਾਈ ਪ੍ਰਬੰਧਕ ਦੀ, ਇਹਦੇ 'ਚ ਤੁਸੀਂ ਧਿਆਨ ਦੇਣਾ ਹੈਗਾ, ਇਹਦੀ ਜਿਹੜੀ ਚੋਣ ਪ੍ਰਕਿਰਿਆ ਇਹ ਸਾਬਕਾ ਫੌਜੀਆਂ ਲਈ ਬਹੁਤ ਵਧੀਆ ਹੈ। ਇਹਦੇ 'ਚ ਕੁਝ ਉਹਨਾਂ ਨੇ ਮਾਪਦੰਡ ਰੱਖੇ ਆ ਸੈਨਿਕ ਭਲਾਈ ਪ੍ਰਬੰਧਕ 'ਚ। ਇਹਦਾ ਕੁੱਲ ਜਿਹੜਾ ਹੈਗਾ ਉਹਨਾਂ ਨੇ ਸੌ ਨੰਬਰ ਰੱਖੇ ਆ, ਜਿਹਦੇ ਵਿੱਚੋਂ ਮੈਟ੍ਰਿਕ ਪਾਸ ਦੇ ਜਿਹੜੇ ਸਰਟੀਫਿਕੇਟ ਦੇ ਨੰਬਰ ਹੈਗੇ ਆ ਉਹ ਪੰਜਾਹ ਨੰਬਰ ਰੱਖੇ ਗਏ ਆ। ਜੇ ਕੋਈ ਉਹਨਾਂ ਨੇ ਆਰਮੀ, ਨੇਵੀ ਜਾਂ ਏਅਰ ਫੋਰਸ 'ਚ ਕੋਈ ਸੇਵਾ ਕੀਤੀ ਹੈ, ਉਹਦੇ ਵੀ ਜਿਹੜੇ ਹੈਗੇ ਆ ਪੰਜਾਹ ਨੰਬਰ ਰੱਖੇ ਗਏ ਆ। ਜਿਹੜੀ ਇਹ ਸੇਵਾ ਦੇ ਨੰਬਰ ਆ, ਉਹਨਾਂ ਨੂੰ ਹੇਠਾਂ ਜਿਹੜੇ ਆਪਾਂ ਪੜਾਂਗੇ, ਇੱਕ ਦਿੱਤੇ ਆ ਊੜਾ ਆੜਾ ਸੱਸਾ ਤੇ ਹਾਹਾ ਪੁਆਇੰਟ ਦਿੱਤੇ ਆ, ਉਹਨਾਂ ਪੁਆਇੰਟ ਅਨੁਸਾਰ ਇਹ ਪੰਜਾਹ ਨੰਬਰ ਬਣਨਗੇ। ਜੇ ਉਹਨਾਂ ਦੀ ਤੀਹ ਸਾਲ ਜਾਂ ਇਸ ਤੋਂ ਉੱਪਰ ਤੱਕ ਦੀ ਜੇ ਸਰਵਿਸ ਹੈਗੀ ਹੈ ਤਾਂ ਉਹਦੇ ਦਸ ਨੰਬਰ ਮਿਲਣਗੇ। ਪੱਚੀ ਸਾਲ ਤੋਂ ਤੀਹ ਸਾਲ ਤੱਕ ਹੈ ਤਾਂ ਅੱਠ ਨੰਬਰ ਮਿਲਣਗੇ। ਜੇ ਉਹਨਾਂ ਦੀ ਸਰਵਿਸ ਪੱਚੀ ਸਾਲ ਤੋਂ ਘੱਟ ਹੈ ਤਾਂ ਉਹਨੂੰ ਛੇ ਨੰਬਰ ਮਿਲਣਗੇ। ਜੇ ਸਿਵਲ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਜੇ ਉਹ ਪੋਸਟ ਗ੍ਰੈਜੂਏਟ ਹੈ ਜਾਂ ਇਸ ਤੋਂ ਜ਼ਿਆਦਾ ਤਾਂ ਦਸ ਨੰਬਰ ਮਿਲਣਗੇ। ਜੇ ਕੰਪਿਊਟਰ ਕੋਰਸ ਕੀਤਾ ਕਿਸੇ ਵੀ ਰੈਕਗਨਾਈਜ਼ਡ ਜਿਹੜਾ ਇੰਸਟੀਚਿਊਟ ਤੋਂ ਤਾਂ ਉਹਦੇ ਪੰਜ ਨੰਬਰ ਮਿਲਣਗੇ। ਅੱਗੇ ਜੇ ਮੰਨ ਕੇ ਚਲੋ ਕੈਪਟਨ ਜਾਂ ਇਹਦੇ ਇਕੁਇਵਲੈਂਟ ਨੇਵੀ ਜਾਂ ਏਅਰ ਫੋਰਸ ਦਾ ਹੈਗਾ, ਉਹਦੇ ਦਸ ਨੰਬਰ ਮਿਲਣਗੇ। ਜੇ ਲੈਫਟੀਨੈਂਟ ਜਾਂ ਇਹਦੇ ਬਰਾਬਰ ਦਾ ਕੋਈ ਹੈਗਾ ਨੇਵੀ ਜਾਂ ਏਅਰ ਫੋਰਸ ਦਾ, ਉਹਦੇ ਅੱਠ ਨੰਬਰ ਮਿਲਣਗੇ। ਅੱਗੇ ਜੇ ਆਪਾਂ ਅਵਾਰਡਸ ਦੇ ਜਿਹੜੇ ਨੰਬਰ ਮਿਲਣੇ ਆ, ਜੇ ਗਲੰਟਰੀ ਅਵਾਰਡਸ ਹੈ, ਚੱਕਰਾ ਸੀਰੀਜ਼ ਚੋਂ ਹੈ ਤਾਂ ਦਸ ਨੰਬਰ ਮਿਲਣਗੇ। ਜੇ ਗਲੰਟਰੀ ਚੱਕਰਾ ਸੀਰੀਜ਼ ਤੋਂ ਇਲਾਵਾ ਕੋਈ ਹੋਰ ਹੈ ਤਾਂ ਉਹਦੇ ਅੱਠ ਨੰਬਰ ਮਿਲਣਗੇ। ਇਸੇ ਤਰ੍ਹਾਂ ਹੀ ਅੱਗੇ ਹੈਗਾ ਹੈਗਾ ਇੱਕ ਦੇ ਛੇ ਹੈ ਤੇ ਜਿਹੜੇ Chief of Army, Navy, Air Force Commendation ਹੈ ਉਹਦੇ ਚਾਰ ਹੈ। ਤੇ ਜਿਹੜਾ ਫੌਜ ਦੇ ਵਿੱਚ ਇੱਕ ਕਰੈਕਟਰ ਕੋਈ ਸਰਟੀਫਿਕੇਟ ਹੈ, ਉਹਦਾ ਜਿਹੜਾ ਹੈਗਾ ਜੇ ਮੰਨ ਕੇ ਚੱਲੋ ਸਭ ਤੋਂ ਬੈਸਟ ਹੈ ਦਸ ਨੰਬਰ ਮਿਲਣਗੇ, ਵੈਰੀ ਗੁੱਡ ਦੇ ਛੇ ਮਿਲਣਗੇ, ਗੁੱਡ ਦੇ ਚਾਰ ਮਿਲਣਗੇ। ਤਾਂ ਇਹਨਾਂ ਇਸ ਅਨੁਸਾਰ ਹੀ ਜਿਹੜੇ ਹੈਗੇ ਉਹਨਾਂ ਦੇ ਨੰਬਰ ਬਣਨਗੇ ਤੇ ਜਿਹੜੀ ਸਿਲੈਕਸ਼ਨ ਹੈ ਉਹ ਮੈਰਿਟ ਦੇ ਆਧਾਰ ਤੇ ਹੋਵੇਗੀ। ਜਿਹੜਾ ਡਰਾਈਵਰ ਹੈ, ਡਰਾਈਵਰ ਦਾ ਵੀ ਜਿਹੜਾ ਹੈਗਾ ਗਾ ਐਮ ਸੀ ਕਿਊ ਪੇਪਰ ਹੋਊਗਾ ਤੇ ਉਸ ਪੇਪਰ ਦੇ ਅਨੁਸਾਰ ਹੀ ਜਿਹੜੀ ਹੈਗੀ ਹੈ ਮੈਰਿਟ ਬਣਨੀ ਹੈ ਤੇ ਉਸ ਮੈਰਿਟ ਦੇ ਆਧਾਰ ਤੇ ਜਿਹੜੀ ਹੈਗੀ ਹੈ ਸਿਲੈਕਸ਼ਨ ਕੀਤੀ ਜਾਊਗੀ। ਹੁਣ ਆਪਾਂ ਗੱਲ ਕਰਾਂਗੇ ਅਪਲਾਈ ਕਿਵੇਂ ਕਰਨਾ ਤੇ ਇਹਦੀਆਂ ਜਿਹੜੀਆਂ ਮਿਤੀਆਂ ਜਿਹੜੀਆਂ ਹੈਗੀਆਂ ਇੰਪੋਰਟੈਂਟ ਕਿਹੜੀਆਂ ਹੈਗੀਆਂ। ਜਿਹੜੇ ਉਮੀਦਵਾਰ ਹੈਗੇ ਆ ਉਹ ਬੋਰਡ ਦੀ ਵੈਬਸਾਈਟ S S S B dot Punjab dot G O V dot in 'ਤੇ ਜਿਹੜਾ ਹੈਗਾ ਆਨਲਾਈਨ ਐਪਲੀਕੇਸ਼ਨ ਦੇ ਅਧੀਨ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਮਿਤੀ ਪੰਦਰਾਂ ਸੱਤ ਤੋਂ ਲੈ ਕੇ ਪੰਜ ਅਗਸਤ ਨੂੰ ਸ਼ਾਮ ਦੇ ਪੰਜ ਵਜੇ ਤੱਕ ਆਨਲਾਈਨ ਵਿਧੀ ਰਾਹੀਂ ਅਪਲਾਈ ਕੀਤਾ ਜਾਣਾ ਹੈਗਾ। ਕੈਂਡੀਡੇਟਸ ਨੂੰ ਰਿਕੁਐਸਟ ਹੈ ਕਿ ਅਪਲਾਈ ਕਰਨ ਤੋਂ ਪਹਿਲਾਂ ਜਿਹੜਾ ਹੈਗਾ ਗੀਆਂ ਸਾਰੀਆਂ ਹਦਾਇਤਾਂ ਨੂੰ ਧਿਆਨ ਨਾਲ ਪੜ੍ਹ ਲਿਆ ਜਾਵੇ ਤੇ ਉਸ ਅਨੁਸਾਰ ਹੀ ਜਿਹੜਾ ਅਪਲਾਈ ਕੀਤਾ ਜਾਵੇ। ਮਿਤੀਆਂ ਦੀ ਗੱਲ ਕਰ ਹੀ ਲਈ, ਜਿਹੜੀ ਪੰਦਰਾਂ ਸੱਤ ਤੋਂ ਸ਼ੁਰੂ ਹੈ ਤੇ ਜਿਹੜੀ ਆਖਰੀ ਮਿਤੀ ਹੈ ਉਹ ਪੰਜ ਅਗਸਤ ਹੈ ਤੇ ਜਿਹੜੀ ਫੀਸ ਭਰਨ ਦੀ ਆਖਰੀ ਮਿਤੀ ਹੈ ਉਹ ਅੱਠ ਅਗਸਤ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।